ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਜੀ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਰਾਤ ਦੇ ਵੱਜ ਗਏ 7:30 ਤੇ ਆਪਣਾ ਟਾਈਮ ਹੋ ਗਿਆ ਵਲੌਗ ਬਣਾਉਣ ਦਾ। ਤੇ ਬੜੀਆਂ ਸਾਰੀਆਂ ਭੈਣਾਂ ਦੇ ਮੈਸੇਜ, ਕਮੈਂਟ, ਫੋਨ ਆਉਂਦੇ ਰਹਿੰਦੇ ਆ ਕਿ ਕੋਈ ਕਹਿੰਦੇ ਨੇ ਕਿ ਪਿਗਮੈਂਟੇਸ਼ਨ ਬਾਰੇ ਦੱਸੋ, ਕੋਈ ਕਹਿੰਦੇ ਨੇ ਡਾਰਕ ਸਰਕਲ ਬਾਰੇ ਦੱਸੋ, ਕੋਈ ਕਹਿੰਦੇ ਨੇ ਮਤਲਬ ਕਿ ਮਲਾਜ਼ਮਾਂ ਛਾਈਆਂ ਬਾਰੇ ਦੱਸੋ, ਹਨਾ। ਤੇ ਉਹਦੇ ਲਈ ਅੱਜ ਆਪਾਂ ਤਿੰਨ ਚੀਜ਼ਾਂ ਲਈਆਂ ਨੇ। ਆਪਾਂ ਨੂੰ ਚਾਹੀਦਾ ਇੱਕ ਪੋਟੈਟੋ, ਇੱਕ ਟੋਮੈਟੋ ਤੇ ਇੱਕ ਕੁਕੰਬਰ, ਖੀਰਾ, ਟਮਾਟਰ ਤੇ ਆਲੂ, ਠੀਕ ਹੈ ਜੀ। ਤਿੰਨੇ ਚੀਜ਼ਾਂ ਤੋਂ ਅੱਜ ਆਪਾਂ ਇੱਕ ਇਹੋ ਜਿਹੀ ਚੀਜ਼ ਬਣਾਵਾਂਗੇ ਜਿਹੜੀ ਗਰਮੀਆਂ ਦੇ ਵਿੱਚ ਟੈਨਿੰਗ ਨਹੀਂ ਹੋਣ ਦੇਊਗੀ, ਮਤਲਬ ਫੇਸ ਦੇ ਉੱਪਰ ਤੁਹਾਡੇ ਕਾਲਾਪਨ ਨਹੀਂ ਹੋਣ ਦੇਊਗੀ ਤੇ ਜਿਹੜੇ ਡਾਰਕ ਸਰਕਲਸ ਨੇ ਉਹ ਨਹੀਂ ਹੋਣਗੇ। ਗਰਮੀਆਂ ਦੇ ਵਿੱਚ ਜਿੰਨੀਆਂ ਵੀ ਸਕਿਨ ਦੀਆਂ ਪ੍ਰੋਬਲਮਸ ਆਉਂਦੀਆਂ ਨੇ, ਉਹਨਾਂ ਸਾਰੀਆਂ ਤੋਂ ਤੁਹਾਨੂੰ ਇਹ ਬਚਾ ਕੇ ਰੱਖੂਗੀ, ਠੀਕ ਹੈ। ਸਕਿਨ ਦੇ ਉੱਪਰ ਯਾਨੀ ਚਿਹਰੇ ਦੇ ਉੱਪਰ ਤੁਹਾਡੇ ਕਾਲਾਪਨ ਨਾ ਆਵੇ, ਇਹਦੇ ਲਈ ਆਪਾਂ ਬਹੁਤ ਸਾਰੀਆਂ ਚੀਜ਼ਾਂ ਦੱਸਦੇ ਰਹਾਂਗੇ। ਜਿਹੜੇ ਵੀ ਤੁਹਾਨੂੰ ਈਜ਼ੀ ਲੱਗੂਗੀ ਤੁਸੀਂ ਉਹ ਯੂਜ਼ ਕਰ ਸਕਦੇ ਹੋ, ਜਾਂ ਟਰਨ ਬਾਈ ਟਰਨ ਤੁਸੀਂ ਕਦੀ ਕੋਈ ਕਰ ਲਈ, ਅਲਟਰਨੇਟਿਵਲੀ ਕਦੀ ਕੋਈ ਕਰ ਲਈ, ਹੈ ਨਾ, ਯੂਜ਼। ਜਿਹੜੀ ਈਜ਼ੀ ਲੱਗਦੀ ਹੋਵੇ ਜਿਸ ਦਿਨ, ਉੱਦਾਂ ਉਹੀ ਕਰ ਲਈ, ਕਿਉਂਕਿ ਇੱਕ ਚੀਜ਼ ਹੈ ਜਿਹੜੀ ਉਹ ਰੂਟੀਨ 'ਚ ਨਹੀਂ ਕਰਨੀ ਚਾਹੀਦੀ, ਥੋੜ੍ਹਾ ਬਦਲ ਬਦਲ ਕੇ ਕਰਨਾ ਚਾਹੀਦਾ ਤਾਂ ਜ਼ਿਆਦਾ ਰਿਜ਼ਲਟ ਅੱਛੇ ਆਉਂਦੇ ਨੇ, ਠੀਕ ਹੈ ਜੀ। ਤੇ ਇਸ ਤੋਂ ਪਹਿਲਾਂ ਕਿ ਆਪਾਂ ਆਪਣੀ ਰੈਮਡੀ ਸਟਾਰਟ ਕਰੀਏ, ਉਸ ਤੋਂ ਪਹਿਲਾਂ ਮੈਂ ਇੱਕ ਦੋ ਭੈਣਾਂ ਦੇ ਕਮੈਂਟ ਪੜ੍ਹ ਲਾਂ ਤੇ ਆਪਾਂ ਜਲਦੀ ਨਿਬੇੜਾਂਗੇ ਵੀਡੀਓ, ਕਿਉਂਕਿ ਆਪਾਂ ਨਾ ਇੱਕ ਮੈਰਿਜ ਆਪਣੇ ਗੁਆਂਢ ਦੇ ਵਿੱਚ ਆਪਾਂ ਜਾਣਾ। ਲਓ ਜੀ, ਅੰਗਰੇਜ਼ ਸਿੰਘ ਦੀ ਆਈਡੀ ਤੋਂ ਇੱਕ ਭੈਣ ਦਾ ਕਮੈਂਟ ਆਇਆ, ਕਹਿੰਦੇ ਸਤਿ ਸ੍ਰੀ ਅਕਾਲ ਦੀਦੀ ਜੀ, ਅੱਜ ਮੈਂ ਟਮਾਟਰ ਉੱਪਰ ਕੌਫੀ, ਸ਼ਹਿਦ ਮੇਰੇ ਕੋਲ ਹੈ ਨਹੀਂ ਸੀ ਤਾਂ ਮੈਂ ਪੀਸੀ ਹੋਈ ਚੀਨੀ ਪਾ ਕੇ ਮਾਲਿਸ਼ ਕੀਤੀ। ਉਹ ਜਿਹੜਾ ਮੈਂ ਦੱਸਿਆ ਸੀਗਾ ਟਮਾਟਰ ਦੇ ਉੱਪਰ ਕੌਫੀ ਤੇ ਸ਼ਹਿਦ ਪਾ ਕੇ, ਭੈਣ ਨੇ ਸ਼ਹਿਦ ਦੀ ਜਗ੍ਹਾ ਤੇ ਚੀਨੀ ਪਾ ਲਈ, ਮਾਲਿਸ਼ ਕੀਤੀ। ਫਿਰ ਟਮਾਟਰ ਉੱਪਰ ਵੇਸਣ ਤੇ ਕੱਚਾ ਦੁੱਧ ਪਾ ਕੇ ਮਾਲਿਸ਼ ਕੀਤੀ। ਦੀਦੀ ਜੀ ਕਮਾਲ ਹੋ ਗਈ, ਮੇਰਾ ਫੇਸ ਲਸ਼ ਲਸ਼ ਕਰਨ ਲੱਗ ਪਿਆ, ਬਹੁਤ ਧੰਨਵਾਦ ਜੀ। ਕਿਰਨਜੀਤ ਕੌਰ, ਲਹਿਰਾ ਧੂਰਕੋਟ, ਰਾਮਪੁਰਾ ਫੂਲ, ਬਠਿੰਡਾ। Thank you ਤੁਹਾਡਾ ਕਿਰਨਦੀਪ ਕੌਰ ਜੀ, thank you so much. ਜਿਹੜੇ ਮੇਰੀ ਦੱਸੀ ਹੋਈ ਰੈਮਡੀ ਹੈ ਜਿਹੜੀ ਉਹਨੂੰ ਯੂਜ਼ ਕਰਦੇ ਹੋ ਤੇ ਫਿਰ ਮੈਨੂੰ ਰਿਜ਼ਲਟ ਦੱਸਦੇ ਹੋ, thank you so much. ਤੇ ਨੈਕਸਟ ਹੈਗਾ, ਹੈਲੋ ਮੈਮ, ਮੇਰਾ ਬੇਟਾ ਮਾਰਕੀਟਿੰਗ ਦੇ ਜੌਬ ਤੇ ਹੈ, ਫੇਸ ਤੇ ਪਿਗਮੈਂਟੇਸ਼ਨ ਹੈ, ਮੁਲੱਠੀ ਵਾਲੀ ਰੈਮਡੀ ਯੂਜ਼ ਕਰ ਸਕਦੇ ਹਾਂ? ਮੈਂ ਤੁਹਾਨੂੰ ਕੱਲ੍ਹ ਦੀ ਵੀਡੀਓ 'ਚ ਵੀ ਪੁੱਛਿਆ ਸੀ, ਪਲੀਜ਼ ਨੈਕਸਟ ਵੀਡੀਓ ਜ਼ਰੂਰ ਦੱਸ ਦਿਓ। Deepi Kalsi from Ludhiana, thank you Deepi Kalsi ਜੀ। ਪਹਿਲਾਂ ਤਾਂ ਤੁਸੀਂ ਜੋ ਕਮੈਂਟ ਕੀਤਾ, ਵੀਡੀਓਜ਼ ਨੂੰ ਦੇਖਿਆ, ਬਹੁਤ ਅੱਛਾ ਲੱਗਦਾ ਮੈਨੂੰ, ਹਨਾ। ਤੇ ਬਾਕੀ ਜਿਹੜਾ ਤੁਸੀਂ ਪੁੱਛਿਆ ਹੈਗਾ ਰੈਮਡੀ ਯੂਜ਼ ਕਰਨ ਵਾਲੀ ਗੱਲ, ਬਿਲਕੁਲ ਯੂਜ਼ ਕਰ ਸਕਦੇ ਹੋ ਜੀ। ਬੇਸਣ ਲਓ, ਮੁਲੱਠੀ ਪਾਊਡਰ ਲਓ, ਪਲੱਸ ਉਹਦੇ ਵਿੱਚ ਦੁੱਧ ਪਾ ਕੇ ਤੁਸੀਂ ਫੇਸ ਦੇ ਉੱਪਰ ਬੱਚੇ ਦੇ ਲਾਓ, ਬੱਚਾ ਬੇਟਾ ਜੋ ਵੀ ਹੈ, ਹਨਾ, ਵੱਡਾ ਹੈ, ਤੇ ਉਹਦੇ ਤੁਸੀਂ ਲਾਓ, ਬਿਲਕੁਲ ਠੀਕ ਹੋ। ਜਿਨ੍ਹਾਂ ਨੇ ਧੁੱਪ ਦੇ ਵਿੱਚ ਜਾਣਾ ਜੀ, ਉਹਨਾਂ ਲਈ ਤਾਂ ਇਹ ਬਹੁਤ ਜ਼ਰੂਰੀ ਨੇ ਇਹ ਚੀਜ਼ਾਂ, ਠੀਕ ਹੈ ਜੀ। ਤੇ ਰੱਜੀ ਦੀ ਆਈਡੀ ਤੋਂ ਹੈ, ਆਂਟੀ ਜੀ ਸਤਿ ਸ਼੍ਰੀ ਅਕਾਲ, ਮੈਨੂੰ ਅਜੇ ਤੱਕ 2 ਦਿਨ ਹੀ ਹੋਏ ਨੇ ਤੁਹਾਡੀ ਵੀਡੀਓਜ਼ ਦੇਖਦਿਆਂ, ਮੈਨੂੰ ਬਹੁਤ ਵਧੀਆ ਲੱਗਦਾ ਹੈ ਕੋਈ ਪੰਜਾਬੀ ਵਿੱਚ ਇੰਨਾ ਮੋਟੀਵੇਟ ਕਰਦਾ ਹੈ। Good work ma'am. Thank you ਬੇਟੇ, thank you so much. Ma'am, ਜੈਤੂਨ ਦੀ ਜਗ੍ਹਾ ਕੋਈ ਹੋਰ ਤੇਲ ਯੂਜ਼ ਕਰ ਸਕਦੇ ਹਾਂ ਤਾਂ ਦੱਸੋ। ਬਿਲਕੁਲ ਯੂਜ਼ ਕਰ ਸਕਦੇ ਹੋ ਤੁਸੀਂ। ਆਲਮੰਡ ਆਇਲ, ਜਿਹੜਾ ਬਦਾਮਾਂ ਦਾ ਤੇਲ ਹੁੰਦਾ, ਉਹ ਯੂਜ਼ ਕਰ ਲਿਓ ਜੀ। ਭੈਣੇ, ਮੈਂ ਤਾਂ ਅਜਵੈਣ ਪੱਤੀ ਵਿੱਚ ਹੀ ਮਿਕਸ ਕਰਦੀ ਹਾਂ, ਉਹ ਚਾਹ ਵਾਲੀ ਵਲੌਗ ਤੇ ਭੈਣ ਨੇ ਕਮੈਂਟ ਕੀਤਾ। ਬਹੁਤ ਅੱਛੀ ਗੱਲ ਹੈ ਜੀ, ਪੱਤੀ ਵਿੱਚ ਪਹਿਲਾਂ ਹੀ ਮਿਕਸ ਕਰਕੇ ਰੱਖ ਲੈਣਾ, ਬਹੁਤ ਵਧੀਆ ਗੱਲ ਹੈ। ਚਿੰਨ ਤੇ ਹੇਅਰ ਲਈ ਦੱਸੋ ਆਂਟੀ ਜੀ ਪਲੀਜ਼। ਚਿੰਨ ਤੇ ਹੇਅਰ ਲਈ ਫਟਕੜੀ ਦੱਸੀ ਹੋਈ ਹੈ ਜੀ, ਤੁਸੀਂ ਫਟਕੜੀ ਯੂਜ਼ ਕਰੋ ਨਹਾਉਣ ਤੋਂ ਪਹਿਲਾਂ, 3-4 ਮਿੰਟ ਆ ਜਿਹੜੀ ਫਟਕੜੀ ਲਾਉਂਦੇ ਰਹੋ, ਉਸ ਤੋਂ ਬਾਅਦ ਆਪਣਾ ਫੇਸ ਆ ਵਾਸ਼ ਕਰ ਲਓ। ਤੁਸੀਂ ਵਾਲਾਂ ਲਈ ਜਿਹੜਾ ਸੀਰਮ ਦੱਸਿਆ ਸੀ, ਉਸ ਨਾਲ ਮੇਰੇ ਵਾਲ ਝੜਨੇ ਬੰਦ ਹੋ ਗਏ ਨੇ, ਸਤਵਿੰਦਰ ਕੌਰ ਦੀ ਆਈਡੀ ਤੋਂ ਹੈ। ਬਹੁਤ ਵਧੀਆ ਹੋਇਆ ਜੀ ਤੁਸੀਂ ਯੂਜ਼ ਕੀਤਾ। ਦੇਖੋ ਜੀ, ਜਿਹੜੇ ਤੁਸੀਂ ਪ੍ਰੋਪਰਲੀ ਯੂਜ਼ ਕਰਦੇ ਹੋ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਦੀ ਹਾਂ, ਤਾਂ ਇਹ ਹੋ ਨਹੀਂ ਸਕਦਾ ਕਿ ਵਾਲ ਝੜਨੇ ਬੰਦ ਨਾ ਹੋਣ। ਕਈ ਭੈਣਾਂ ਕੀ ਕਰਦੀਆਂ ਨੇ, ਕੋਈ ਇੱਕ ਅੱਧੀ ਵਿੱਚੋਂ ਚੀਜ਼ ਸਕਿਪ ਕਰ ਜਾਂਦੀਆਂ ਨੇ ਜਾਂ ਰੈਗੂਲਰਲੀ ਯੂਜ਼ ਨਹੀਂ ਕਰਦੀਆਂ ਤੇ ਫਿਰ ਕਹਿ ਦਿੰਦੇ ਨੇ ਕਿ ਇਫੈਕਟਿਵ ਨਹੀਂ ਹੈ। ਇਫੈਕਟਿਵ ਤਾਂ ਜ਼ਰੂਰ ਹੁੰਦੀਆਂ ਨੇ ਰੈਮਡੀਜ਼। ਮੈਂ ਤਾਂ ਹੁਣ ਹੀ ਬਣਾ ਕੇ ਦੇਖੂੰਗੀ, ਪਹਿਲਾਂ ਕਿਉਂ ਨਹੀਂ ਦੱਸਿਆ ਬਲਜੀਤ ਕੌਰ ਭੈਣ ਨੇ। ਬਣਾ ਲਓ ਜੀ, ਬਣਾ ਲਓ। ਚਲੋ ਜੀ, ਵੀਰਪਾਲ ਕੌਰ ਦੀ ਆਈਡੀ ਤੋਂ ਉਹਨਾਂ ਨੇ ਕਿਹਾ ਕਿ ਮੈਂ ਪਿੰਡ ਫਰਵਾਲੀ ਬਰਨਾਲਾ ਕੋਲ ਤੁਹਾਡੇ ਵਲੌਗ ਦੇਖਦੀ ਹਾਂ ਤੇ ਮੇਰੇ ਵਾਲ ਝੜਨੇ ਹਟ ਗਏ ਨੇ। ਚਲੋ ਬਹੁਤ ਅੱਛੀ ਗੱਲ ਹੈ ਵੀਰਪਾਲ ਜੀ, thank you. ਤੁਸੀਂ ਵਲੌਗ ਦੇਖਿਆ ਤੇ ਮੇਰੀਆਂ ਜਿਹੜੀਆਂ ਰੈਮਡੀਜ਼ ਹੈਗੇ ਨੇ ਉਹਨਾਂ ਨੂੰ ਦੇਖਿਆ, ਦੇਖ ਕੇ ਫੋਲੋ ਵੀ ਕੀਤਾ ਤੇ ਰਿਜ਼ਲਟ ਦੱਸੇ, ਬਹੁਤ ਚੰਗਾ ਲੱਗਿਆ ਮੈਨੂੰ। ਲਓ ਜੀ, ਹੁਣ ਆਪਾਂ ਦੱਸਦੇ ਹਾਂ ਅੱਜ ਦਾ ਵਲੌਗ ਆਪਣਾ ਕਾਹਦੇ ਤੇ ਰਹੂਗਾ। ਅੱਜ ਦਾ ਵਲੌਗ ਹੈਗਾ ਆਪਣੀ ਟੈਨਿੰਗ ਤੇ, ਛਾਈਆਂ ਤੇ, ਬਲੈਕ ਸਰਕਲਸ ਤੇ। ਬਲੈਕ ਸਰਕਲ ਵਾਲਾ ਨਾ ਮੈਂ ਪਹਿਲਾਂ ਕੱਲ੍ਹ ਦੱਸਿਆ ਸੀਗਾ ਤੁਹਾਨੂੰ, ਬਲੈਕ ਸਰਕਲ ਜਿਹੜੇ ਹੋ ਜਾਂਦੇ ਨੇ ਆਪਣੇ ਆਈਜ਼ ਤੇ, ਤੇ ਇੱਕ ਲੜਕੀ ਹੈਗੀ ਹੈ ਜੋਤ ਬੱਲ ਨਿਊਜ਼ੀਲੈਂਡ ਤੋਂ, ਉਹਨਾਂ ਨੇ ਕਰਕੇ ਦੇਖਿਆ ਹੈਗਾ। ਉਹ ਕਹਿੰਦੇ, ਨਹੀਂ ਸੌਰੀ, ਉਹਨਾਂ ਨੇ ਨਹੀਂ, ਇੱਕ ਹੋਰ ਭੈਣ ਸੀਗੀ, ਮੈਂ ਭੁੱਲ ਗਈ ਉਹਨਾਂ ਦਾ ਨਾਮ। ਉਹ ਕਹਿੰਦੇ ਵੀ ਮੈਂ ਕਰਕੇ ਦੇਖਿਆ ਸੀਗਾ, ਟਮਾਟਰ ਦੇ ਉੱਪਰ ਸ਼ਹਿਦ ਤੇ ਕੌਫੀ ਪਾ ਕੇ ਉਹਦਾ ਚੰਗੀ ਤਰ੍ਹਾਂ ਮਸਾਜ ਕੀਤੀ ਹੈਗੀ ਹੈ ਫੇਸ ਦੇ ਉੱਪਰ ਤੇ ਅੱਖਾਂ ਦੇ ਆਲੇ ਦੁਆਲੇ ਵੀ। ਕਹਿੰਦੇ ਬਲੈਕ ਬਲੈਕ ਸੀ ਜੋ, ਉਹ ਮੇਰਾ ਠੀਕ ਹੋ ਗਿਆ। ਠੀਕ ਹੈ ਜੀ, ਤੁਸੀਂ ਜੋ ਮੈਂ ਤੁਹਾਨੂੰ ਦੱਸਦੀ ਰਹਿੰਦੀ ਹਾਂ, ਤੁਸੀਂ ਕਰਦੇ ਰਿਹਾ ਕਰੋ ਜੀ। ਇੱਕ ਦਿਨ 'ਚ ਤਾਂ ਜਿਹੜਾ ਹੈਗਾ ਰਿਜ਼ਲਟ ਨਹੀਂ ਆਉਂਦਾ ਹੈਗਾ, ਕੋਈ 2-4 ਦਿਨ ਦੇ ਵਿੱਚ ਤੁਹਾਨੂੰ ਰਿਜ਼ਲਟ ਹੈ ਜਿਹੜਾ ਦਿਖਣਾ ਸ਼ੁਰੂ ਹੁੰਦਾ, ਠੀਕ ਹੈ। ਸੋ ਪਲੀਜ਼ ਕਰਦੇ ਰਿਹਾ ਕਰੋ। ਤੇ ਅੱਜ ਆਪਾਂ ਫੇਸ ਦੇ ਉੱਪਰ ਕਾਲਾਪਨ ਨਾ ਆਵੇ, ਟੈਨਿੰਗ ਨਾ ਹੋਵੇ, ਛਾਈਆਂ ਘਟ ਜਾਣ, ਡਾਰਕ ਸਰਕਲਸ ਨੇ ਜਿਹੜੀ ਉਹ ਹਟ ਜਾਣ, ਉਹਦੇ ਵਾਸਤੇ ਆਪਾਂ ਅੱਜ ਤਿੰਨ ਚੀਜ਼ਾਂ ਲਈਆਂ ਨੇ। ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕੀ ਹਾਂ ਕਿ ਆਪਣੇ ਕੋਲ ਇੱਕ ਹੈਗਾ ਟਮਾਟਰ, ਇੱਕ ਆਪਣੇ ਕੋਲੇ ਟਮਾਟਰ ਹੈ, ਇੱਕ ਪੋਟੈਟੋ ਹੈ ਤੇ ਇੱਕ ਹੈਗਾ ਆਪਣੇ ਕੋਲੇ ਖੀਰਾ। ਠੀਕ ਹੈ ਜੀ, ਹੁਣ ਆਪਾਂ ਮੈਂ ਵਾਸ਼ ਕੀਤਾ ਹੋਇਆ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ, ਕਿਉਂਕਿ ਆਪਾਂ ਚਿਹਰੇ ਦੇ ਉੱਪਰ ਲਾਉਣੀ ਹੈ। ਜਿਹੜੀ ਵੀ ਚੀਜ਼ ਆਪਾਂ ਫੇਸ ਲਈ ਯੂਜ਼ ਕਰਨੀ ਹੈ, ਉਹਨੂੰ ਚੰਗੀ ਤਰ੍ਹਾਂ ਪਹਿਲਾਂ ਸਾਫ਼ ਕਰ ਲੈਣਾ। ਮੈਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕੀਤਾ ਹੋਇਆ, ਹੁਣ ਮੈਂ ਇਹਨੂੰ ਛਿੱਲ ਲੂੰਗੀ, ਖੀਰੇ ਨੂੰ ਤੇ ਆਲੂ ਨੂੰ। ਠੀਕ ਹੈ ਜੀ, ਹੁਣ ਮੈਂ ਛਿੱਲ ਲਵਾਂ, ਛਿੱਲ ਕੇ ਫਿਰ ਮੈਂ ਤੁਹਾਨੂੰ ਉਸ ਤੋਂ ਬਾਅਦ ਦੱਸਦੀ ਹਾਂ।
ਤਿੰਨੇ ਚੀਜ਼ਾਂ ਕੱਟ ਲਾਂਗੇ, ਕੱਟ ਕੇ ਤੇ ਮੋਟਾ ਮੋਟਾ ਕੱਟ ਕੇ ਇਹਦੇ ਵਿੱਚ ਗ੍ਰਾਈਂਡ ਕਰ ਲਾਂਗੇ ਮਿਕਸੀ ਜਾਰ ਦੇ ਵਿੱਚ। ਖੀਰਾ ਕੱਟਿਆ, ਟਮਾਟਰ ਕੱਟਿਆ ਤੇ ਬਸ ਨਾਲ ਦੀ ਨਾਲ ਆਪਾਂ ਆਲੂ ਕੱਟ ਲਾਂਗੇ। ਆਲੂ ਥੋੜ੍ਹਾ ਜਿਹਾ ਬਰੀਕ ਕੱਟ ਲਿਓ ਕਿਉਂਕਿ ਹਾਰਡ ਹੁੰਦਾ ਤੇ ਪਿਸ ਜਾਣਾ ਚਾਹੀਦਾ ਚੰਗੀ ਤਰ੍ਹਾਂ ਤਿੰਨੇ ਚੀਜ਼ਾਂ। ਲਓ। ਲਓ ਜੀ, ਮੈਂ ਹੁਣ ਗ੍ਰਾਈਂਡ ਕਰਨ ਲੱਗੀ ਸੀਗੀ, ਪਰ ਲਾਈਟ ਨਹੀਂ ਹੈਗੀ, ਪਰ ਮੈਂ ਜਾਣਾ ਹੈਗਾ ਵਿਆਹ ਤੇ। ਹੁਣ ਮੈਂ ਪਹਿਲਾਂ ਵਿਆਹ ਲਈ ਤਿਆਰ ਹੋ ਜਾਂ, ਨਾਲੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਮੈਂ ਕਿਸ ਤਰ੍ਹਾਂ ਕੀ ਕੀ ਆਪਣੇ ਫੇਸ ਦੇ ਉੱਪਰ ਯੂਜ਼ ਕਰੂੰਗੀ ਤੇ ਕਿੱਦਾਂ ਰੈਡੀ ਹੋਊਂਗੀ। ਆਪਾਂ ਪਹਿਲਾਂ ਉਹ ਤੁਹਾਨੂੰ ਦੱਸਦੇ ਹਾਂ, ਉਸ ਤੋਂ ਬਾਅਦ ਜਦੋਂ ਲਾਈਟ ਆ ਜੂਗੀ ਫਿਰ ਆਪਾਂ ਅਗਲਾ ਕੰਮ ਆਪਣਾ ਸ਼ੁਰੂ ਕਰਾਂਗੇ, ਠੀਕ ਹੈ ਜੀ। ਚਲੋ ਆਪਾਂ ਪਹਿਲਾਂ ਵਿਆਹ ਲਈ ਤਿਆਰ ਹੋ ਜਾਈਏ ਕਿਉਂਕਿ ਬਹੁਤ ਲੇਟ ਹੋ ਜਾਂਗੇ ਫਿਰ ਆਪਾਂ। ਲਓ ਜੀ, ਆਪਣੇ ਕੋਲ ਥੋੜ੍ਹਾ ਜਿਹਾ ਸਕਰਬ ਪਿਆ, ਸੋ ਇਹਦੇ ਨਾਲ ਕੰਮ ਚਲਾਵਾਂਗੇ ਪਹਿਲਾਂ ਤਾਂ। ਲਓ, ਲਾਈਟ ਆਪਣੇ ਹੈ ਨਹੀਂ ਤੇ ਇਸ ਕਰਕੇ ਸੂਟ ਤਾਂ ਹਜੇ ਪ੍ਰੈਸ ਹੋ ਨਹੀਂ ਰਿਹਾ। ਸੋ ਫੇਸ ਆ ਜਿਹੜਾ ਉਹ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲਿਆ, ਠੀਕ ਹੈ ਜੀ। ਹੁਣ ਆਪਾਂ ਇਹਦੇ ਤੇ ਲਾਵਾਂਗੇ ਹਲਕਾ ਹਲਕਾ ਸੀਰਮ। ਲਓ ਜੀ, ਆਪਾਂ ਅੱਜ ਬਣਾ ਕੇ ਜਾਵਾਂਗੇ ਜੂੜਾ। ਲਓ।
ਲਓ ਜੀ, ਦੁਪੱਟਾ ਵੀ ਹੋ ਗਿਆ ਆਪਣਾ ਬਿਲਕੁਲ ਟਾਈ ਤੇ ਸੂਟ ਵੀ ਆਪਣਾ ਓਕੇ ਲੱਗ ਰਿਹਾ, ਠੀਕ ਹੈ। ਤੇ ਰਾਤ ਨੂੰ ਵੈਸੇ ਤਾਂ ਮੈਂ ਸੂਟ ਹੋਰ ਪਾਉਣਾ ਸੀਗਾ ਜਿਹੜਾ ਰਾਤ ਨੂੰ ਪਾਉਣ ਵਾਲਾ ਹੁੰਦਾ ਫੰਕਸ਼ਨ ਤੇ, ਬਲੈਕ ਐਂਡ ਬੇਬੀ ਪਿੰਕ, ਤੁਸੀਂ ਦੇਖਿਆ ਨਹੀਂ ਆ ਉਹ, ਪਰ ਕਿਉਂਕਿ ਅੱਜ ਲਾਈਟ ਨਹੀਂ ਸੀਗੀ ਤੇ ਫਿਰ ਮੈਂ ਸੋਚਿਆ ਕਿ ਚੱਲ ਇਹੀ ਪਾ ਲੈਣੀ ਆ। ਇਹ ਬਾਹਰ ਪਿਆ ਸੀਗਾ ਤੇ ਇਹ ਪ੍ਰੈਸ ਸੀਗਾ ਜਿਹੜਾ ਮੇਰੇ ਹੱਥ ਲੱਗ ਗਿਆ, ਫਿਰ ਆਪਾਂ ਉਹੀ ਪਾ ਲਿਆ। ਤੇ ਆਪਾਂ ਹੈਗੇ ਫੁੱਲ ਰੈਡੀ। ਤੁਸੀਂ ਦੱਸਿਓ ਕਿ ਮੇਰੀ ਤਿਆਰੀ ਤੁਹਾਨੂੰ ਕਿਹੋ ਜਿਹੀ ਲੱਗੀ। ਤੇ ਵਲੌਗ ਤਾਂ ਆਪਣਾ ਹੋਰ ਸੀਗਾ ਤੇ ਚਲਿਆ ਗਿਆ ਕਿਧਰੇ ਨੂੰ ਹੋਰ, ਹਨਾ, ਕਿਉਂਕਿ ਲਾਈਟ ਹੈ ਨਹੀਂ ਸੀਗੀ। ਤੇ ਹੁਣ ਬਾਕੀ ਦਾ ਕੰਮ ਹੈ ਜਿਹੜਾ ਉਹ ਰੈਡੀ ਹੋ ਗਈ ਆ, ਮੈਂ 1 ਮਿੰਟ 'ਚ ਹੀ ਕਰ ਦੇਣੀ ਆ ਸਾਰਾ। ਲਓ ਜੀ, ਆਪਣਾ ਓਕੇ ਹੋ ਗਿਆ, ਗ੍ਰਾਈਂਡ ਕਰਤਾ ਆਪਾਂ। ਅਗਲਾ ਪ੍ਰੋਸੈਸ ਦੱਸ ਦਿੰਦੀ ਹਾਂ ਤੁਹਾਨੂੰ 5 ਮਿੰਟ ਦੇ ਵਿੱਚ ਵਿੱਚ, ਕਿਉਂਕਿ ਮੈਂ ਲੇਟ ਵੀ ਹੋ ਰਹੀ ਹਾਂ, ਜਾਣਾ ਵੀ ਹੈ ਤੇ ਇਹ ਕੰਮ ਵੀ ਜ਼ਰੂਰ ਕਰਨਾ। ਆਪਣੀ ਉਹ ਹੈਗੀ ਆ ਟਰੇ ਬਰਫ ਵਾਲੀ? ਹਾਂ, ਇੱਥੇ ਖਾਲੀ।
ਖਾਲੀ ਤਾਂ ਨਹੀਂ।
ਖਾਲੀ ਦੇ ਦੇ ਮੈਨੂੰ ਹੈਗੀ ਤਾਂ।
ਉਹ ਤਾਂ ਬੜੀ ਬਰਫ ਦੀ ਹੈ। ਖਾਲੀ ਤਾਂ ਕਿੱਥੋਂ ਆ? ਭਰੀ ਪਈ ਹੈ। ਆਉਂਦੇ ਨੂੰ ਨਿਕਲ ਜੂ ਤੇ ਜਾਣਾ ਨਹੀਂ।
ਚਲੋ ਚੱਲਦੇ ਆਂ। ਲਓ ਵੀ, ਆਪਾਂ ਇਹਨੂੰ ਇਸ ਤਰ੍ਹਾਂ ਹੀ ਰੱਖ ਕੇ ਜਾਵਾਂਗੇ ਤੇ ਆਉਂਦਿਆਂ ਨੂੰ ਇਹਦਾ ਜਿਹੜਾ ਸਾਰਾ ਜੂਸ ਹੈਗਾ ਉਹ ਨਿਕਲ ਜੂਗਾ। ਫਿਰ ਆ ਕੇ ਮੈਂ ਤੁਹਾਨੂੰ ਦੱਸਦੀ ਹਾਂ ਅਗਲਾ ਪ੍ਰੋਸੈਸ ਇਹਦਾ ਕੀ ਕਰਨਾ ਆਪਾਂ, ਠੀਕ ਹੈ। ਚਲੋ, ਮੈਂ ਹੋ ਰਹੀ ਹਾਂ ਲੇਟ ਥੋੜਾ ਜਿਹਾ। ਸ਼ਗਨ ਪਾ ਲਈਏ ਲਿਫਾਫੇ 'ਚ ਆਪਾਂ।
ਹਾਂ।
ਸ਼ਗਨ ਪਾ ਲਈਏ ਲਿਫਾਫੇ 'ਚ। ਲਓ ਜੀ, ਵਿਆਹ ਤੋਂ ਆਪਾਂ ਆ ਗਏ ਹਾਂ ਤੇ ਹੁਣ ਆਪਾਂ, ਕਿਉਂਕਿ ਮਿਊਜ਼ਿਕ ਚੱਲ ਰਿਹਾ ਇਸ ਕਰਕੇ ਮੈਨੂੰ ਓਵਰ ਵੌਇਸ ਕਰਨਾ ਪੈ ਗਿਆ। ਤੇ ਹੁਣ ਆਪਾਂ ਸਾਰਾ ਜਿਹੜਾ ਰੱਖ ਕੇ ਗਏ ਸੀਗੇ ਜੂਸ ਬਣਾ ਕੇ, ਉਹਨੂੰ ਚੰਗੀ ਤਰ੍ਹਾਂ ਸਾਰਾ ਹੱਥ ਮਾਰ ਮਾਰ ਕੇ ਜੂਸ ਆ ਜਿਹੜਾ ਗੜਵੀ ਦੇ ਵਿੱਚ ਕੱਢ ਲਵਾਂਗੇ। ਤੇ ਫਿਰ ਅੱਗੇ ਮੈਂ ਤੁਹਾਨੂੰ ਦੱਸਦੀ ਹਾਂ। ਲਓ ਵੇਖੋ, ਪੂਰਾ ਮੈਂ ਕੱਢ ਲਿਆ ਇਹਦੇ ਵਿੱਚ। ਤੇ ਹੁਣ ਆਪਾਂ ਨਾ ਆਈਸ ਟਰੇ ਲੈ ਲਈ ਆ, ਇਹਦੇ ਵਿੱਚ ਜਿਹੜਾ ਵੀ ਜੂਸ ਹੈਗਾ ਸੀ ਸਾਰਾ ਪਾ ਦਿੰਨੇ ਆ ਥੋੜ੍ਹਾ ਥੋੜ੍ਹਾ ਕਰਕੇ, ਤੇ ਆਈਸ ਕਿਊਬਸ ਇਹਦੀਆਂ ਜੰਮ ਜਾਣਗੀਆਂ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਕੋਈ ਵੀ ਆਈਸ ਟਰੇ ਲੈ ਲੈਣੀ ਆ, ਖਾਲੀ ਕਰ ਲਿਓ ਕੋਈ ਵੀ, ਤੇ ਉਹਦੇ ਵਿੱਚ ਇਸ ਤਰ੍ਹਾਂ ਬਣਾ ਕੇ ਇਹਦਾ ਜੂਸ ਕੱਢ ਕੇ ਉਹਦੇ ਵਿੱਚ ਪਾ ਦੇਣਾ। ਦੇਖੋ ਜੀ, ਮੈਨੂੰ ਲੱਗਦਾ ਮੇਰੇ ਕੋਲੇ 6-7 ਰੈਡੀ ਹੋ ਜਾਣਗੀਆਂ ਇਹ, 6-7 ਤੋਂ ਵੀ ਜ਼ਿਆਦਾ, 8 ਹੀ ਲੱਗਦੀਆਂ ਨੇ ਮੈਨੂੰ। ਤੇ ਡੇਲੀ ਆਪਾਂ ਇੱਕ ਯੂਜ਼ ਕਰ ਲਿਆ ਕਰਾਂਗੇ ਇਹ। ਤੇ ਹੁਣ ਆਪਾਂ ਇਹਨੂੰ ਰੱਖ ਦਿੰਨੇ ਆ ਫਰੀਜ਼ਰ ਦੇ ਵਿੱਚ। ਮੇਰੇ ਕੋਲ ਇਹ ਢੱਕਣ ਵਾਲੀ ਟਰੇ ਹੈਗੀ ਆ ਉੱਪਰੋਂ, ਤੁਹਾਡੇ ਕੋਲੇ ਜਿਹੜੀ ਵੀ ਹੋਵੇ ਤੁਸੀਂ ਉਹੀ ਲੈ ਸਕਦੇ ਹੋ।
ਲਓ, ਕਿੰਨੀਆਂ ਸਾਰੀਆਂ ਬਣ ਗਈਆਂ। ਲਓ ਜੀ, 10 ਬਣ ਗਈਆਂ ਤੇ ਇੱਕ 11ਵੀਂ ਵੀ ਥੋੜ੍ਹੀ ਜਿਹੀ ਬਣ ਗਈ ਹੈ ਨਾ। ਇੱਕ ਇੱਕ ਚੀਜ਼ ਲਈ ਸੀ, ਇੱਕ ਆਲੂ ਲਿਆ ਸੀ, ਇੱਕ ਖੀਰਾ ਲਿਆ ਸੀ ਤੇ ਇੱਕ ਟਮਾਟਰ ਲਿਆ ਸੀ, ਉਹਦੇ ਤੋਂ ਇੰਨੀਆਂ ਸਾਰੀਆਂ ਬਣ ਗਈਆਂ ਤੇ 10 ਦਿਨ ਤਾਂ ਆਰਾਮ ਨਾਲ ਹੀ ਨਿਕਲ ਜਾਣੇ ਆ। ਤੇ 10 ਦਿਨਾਂ ਬਾਅਦ ਆਪਾਂ ਫਿਰ ਰੈਡੀ ਕਰ ਲਾਂਗੇ। ਇਹਦੇ ਵਿੱਚ ਕੋਈ ਜ਼ਿਆਦਾ ਝੰਜਟ ਵਾਲੀ ਗੱਲ ਤਾਂ ਹੈ ਨਹੀਂ ਗੀ, ਸੌਖਾ ਜਿਹਾ ਕੰਮ ਹੈਗਾ। ਲਓ ਜੀ, ਆਪਾਂ ਇਹਨੂੰ ਕਰਤਾ ਬੰਦ ਤੇ ਹੁਣ ਰੱਖ ਦਿੰਦੇ ਹਾਂ ਇਹਨੂੰ ਆਪਾਂ ਫਰੀਜ਼ਰ ਦੇ ਵਿੱਚ। ਲਓ ਜੀ, ਇਹ ਗਈ ਫਰੀਜ਼ਰ ਦੇ ਵਿੱਚ ਤੇ ਹੁਣ ਆਪਾਂ ਇਹਨੂੰ ਫਰੀਜ਼ਰ 'ਚ ਰੱਖਤਾ ਜੀ ਤੇ ਵੇਟ ਕਰਦੇ ਹਾਂ, ਹੁਣ ਸਵੇਰੇ ਦੇਖਾਂਗੇ। ਤੇ ਹੁਣ ਮੈਂ ਕੱਪੜੇ ਵੀ ਬਦਲਨੇ ਆ, ਠੀਕ ਹੈ ਜੀ। ਤੇ ਹੁਣ ਇਹ ਮਾਰਨਿੰਗ ਤੱਕ ਹੀ ਜੰਮੂਗੀ, ਫਿਰ ਤੁਹਾਨੂੰ ਦਿਖਾਵਾਂਗੇ ਮਾਰਨਿੰਗ 'ਚ ਉੱਠ ਕੇ ਕਿ ਕਿਸ ਤਰ੍ਹਾਂ ਦੀ ਬਣ ਗਈ ਤੇ ਆਪਾਂ ਇਹ ਵੀ ਦੱਸਾਂਗੇ ਤੁਹਾਨੂੰ ਕਿ ਆਪਾਂ ਇਹਨੂੰ ਯੂਜ਼ ਕਿਵੇਂ ਕਰਨਾ ਹੈ, ਠੀਕ ਹੈ ਜੀ। ਤੇ ਚਲੋ ਹੁਣ ਆਪਾਂ ਕੱਪੜੇ ਆ ਜਿਹੜੇ ਉਹ ਚੇਂਜ ਕਰ ਲਈਏ, ਠੀਕ ਹੈ ਜੀ। ਫਿਰ ਮਿਲਦੇ ਹਾਂ ਸਵੇਰੇ। ਲਓ ਜੀ, ਜਿਹੜੀ ਆਪਾਂ ਰਾਤ ਬਣਾਈ ਸੀਗੀ ਸਨ ਟੈਨ ਵਾਸਤੇ ਰੈਮਡੀ, ਉਹ ਆਪਾਂ ਇਹਦੇ ਵਿੱਚ ਆਈਸ ਟਰੇ ਦੇ ਵਿੱਚ ਜਮਾ ਕੇ ਰੱਖੀ ਸੀ ਤੇ ਬਿਲਕੁਲ ਪੂਰੀ ਤਰ੍ਹਾਂ ਨਾਲ ਪੂਰੀ ਰਾਤ ਦੇ ਵਿੱਚ ਜੰਮ ਚੁੱਕੀ ਹੈ ਇਹ। ਹੁਣ ਆਪਾਂ ਇਹਦੇ ਵਿੱਚੋਂ ਇੱਕ ਕੱਢ ਲੈਣੀ ਹੈ, ਬਾਕੀ ਇਹਦੇ ਵਿੱਚ ਪਈਆਂ ਰਹਿਣਗੀਆਂ। ਆਹ ਲਓ, ਇਸ ਤਰੀਕੇ ਨਾਲ ਆਪਾਂ ਇੱਕ ਕੱਢ ਲਈ ਹੈ, ਬਾਕੀ ਇਹਦੇ ਵਿੱਚ ਪਈਆਂ ਨੇ। ਹੁਣ ਤੁਸੀਂ ਕੀ ਕਰਨਾ ਇਹਨੂੰ, ਇਹਦੇ ਵਿੱਚ ਮਿਕਸਚਰ ਹੈਗਾ ਪੋਟੈਟੋ the, tomato the and ਖੀਰੇ ਦਾ, ਠੀਕ ਹੈ ਜੀ। ਤਿੰਨ ਚੀਜ਼ਾਂ ਮਿਕਸ ਕਰੀਆਂ ਸੀ ਆਪਾਂ, ਉਹਦਾ ਐਕਸਟ੍ਰੈਕਟ ਲਿਆ ਸੀਗਾ, ਜੂਸ ਲਿਆ ਸੀ, ਫਿਰ ਆਪਾਂ ਉਹਨੂੰ ਉਹਦੇ ਵਿੱਚ ਜਮਾਤਾ ਸੀ। ਤੁਹਾਨੂੰ ਸਾਰਾ ਪ੍ਰੋਸੈਸ ਪਤਾ ਹੀ ਹੈ, ਹੁਣ ਵਿੱਚ ਹੀ ਵਿਆਹ ਜਾਣਾ ਪੈ ਗਿਆ ਆਪਾਂ ਨੂੰ, ਠੀਕ ਹੈ। ਤੇ ਹੁਣ ਇਹਨੂੰ ਕਿਵੇਂ ਯੂਜ਼ ਕਰਨਾ ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਇੱਕ ਲੈ ਲੈਣੀ ਹੈ ਡੇਲੀ ਇਹਦੇ ਵਿੱਚੋਂ ਇਹ ਆਈਸ ਕਿਊਬ, ਬਾਕੀ ਮੈਂ ਬੰਦ ਕਰ ਦੇਣੀ ਆ ਤੇ ਬਾਕੀ ਨੂੰ ਫਰੀਜ਼ਰ ਦੇ ਵਿੱਚ ਰੱਖ ਦੇਣਾ ਹੈ, ਠੀਕ ਹੈ ਜੀ। ਤੇ ਹੁਣ ਗਰਮੀ ਹੈਗੀ ਹੈ ਤੇ ਉਹਦੇ ਲਈ ਆਹ ਚੀਜ਼ਾਂ ਬਹੁਤ ਜ਼ਰੂਰੀ ਨੇ, ਠੀਕ ਹੈ। ਸਨ ਟੈਨ ਤੋਂ ਤਾਂ ਬਿਲਕੁਲ ਰੋਕਣਗੀਆਂ ਤੇ ਨਾਲ ਨਾਲ ਆਪਾਂ ਨੂੰ ਫੇਸ ਨੂੰ ਠੰਡਕ ਵੀ ਦੇਣਗੀਆਂ, ਜਿਹੜੇ ਪੋਰਸ ਓਪਨ ਹੋ ਗਏ ਨੇ ਉਹਨਾਂ ਨੂੰ ਵੀ ਕਲੋਜ਼ ਕਰਨਗੀਆਂ, ਠੀਕ ਹੈ ਜੀ। ਸੋ ਵੈਸੇ ਵੀ ਜਦੋਂ ਤੁਸੀਂ ਕਿਤੇ ਜਾਣਾ ਹੈਗਾ, ਤਿਆਰ ਹੋਣਾ, ਉਦੋਂ ਵੀ ਇਹ ਸਾਡੀ ਸਕਿਨ ਨੂੰ ਵੀ ਟਾਈਟ ਕਰਦੀਆਂ ਨੇ, ਠੀਕ ਹੈ ਜੀ। ਤੇ ਇਸ ਤਰ੍ਹਾਂ ਕਰਕੇ ਆਪਣੇ ਚਿਹਰੇ ਦੇ ਉੱਪਰ ਇਹਨੂੰ ਲਾਉਣਾ। ਜ਼ਿਆਦਾ ਦੇਰ ਇੱਕ ਥਾਂ ਤੇ ਲਾ ਨਹੀਂ ਸਕੋਗੇ ਤੁਸੀਂ, ਹੈ ਨਾ, ਕਿਉਂਕਿ ਬਹੁਤ ਜ਼ਿਆਦਾ ਠੰਡੀ ਆਈਸ ਹੈ। ਤਾਂ ਹੌਲੀ ਹੌਲੀ ਕਰਕੇ ਇਦਾਂ ਤੁਸੀਂ ਲਾਈ ਜਾਣਾ ਆਪਣੇ ਫੇਸ ਦੇ ਉੱਪਰ ਤੇ ਇਹਨੇ ਬਹੁਤ ਜਲਦੀ ਖਤਮ ਹੋ ਜਾਣਾ ਹੈ, ਜ਼ਿਆਦਾ ਦੇਰ ਨਹੀਂ ਚੱਲਦੀ ਇੱਕ, ਕਿਉਂਕਿ ਡੇਲੀ ਬਣਾਉਣ ਨਾਲੋਂ ਡੇਲੀ ਬਣਾਉਣਾ ਔਖਾ ਹੁੰਦਾ। ਤੇ ਇਸ ਤਰੀਕੇ ਨਾਲ ਤੁਸੀਂ ਆਪਣੇ ਫਰੀਜ਼ਰ ਦੇ ਵਿੱਚ ਇਹਨੂੰ ਰੱਖ ਸਕਦੇ ਹੋ ਸਟੋਰ ਕਰਕੇ। 10, ਜੇ ਤੁਹਾਡੇ ਕੋਲੇ ਜਿੰਨੀਆਂ ਵੀ ਇਹਦੇ ਵਿੱਚ ਆ ਸਕਦੀਆਂ ਨੇ ਟਰੇ ਦੇ ਵਿੱਚ, ਉਨੀਆਂ ਵੀ ਤੁਸੀਂ ਬਣਾ ਸਕਦੇ ਹੋ। ਚਲੋ ਜਿੰਨੀਆਂ ਇੱਕ ਵਾਰ ਦੇ ਵਿੱਚ, ਇੱਕ ਪਿਆ ਸੌਰੀ ਇੱਕ ਟਮਾਟਰ ਲੈ ਲਿਓ, ਇੱਕ ਆਲੂ ਲੈ ਲਿਓ ਤੇ ਇੱਕ ਖੀਰਾ ਲੈ ਲਿਓ, ਉਹਦੀ ਜਿੰਨੀਆਂ ਵੀ ਬਣ ਗਈਆਂ ਤੁਸੀਂ ਉਹਨੂੰ ਬਣਾ ਕੇ ਰੱਖ ਲਿਓ।
ਤੇ ਨਾ ਜਦੋਂ ਤੁਸੀਂ ਇਹਨੂੰ ਬਲੈਂਡ ਕਰਦੇ ਹੋ ਮਿਕਸੀ ਜਾਰ ਦੇ ਵਿੱਚ, ਤੇ ਇਹ ਨਾ ਕਾਫੀ ਗਾੜਾ ਹੋ ਜਾਂਦਾ ਤੇ ਪੂਣੀ ਦੇ ਵਿੱਚੋਂ ਵੀ ਨਿਕਲਦਾ ਨਹੀਂ, ਤੇ ਚੰਗੀ ਤਰ੍ਹਾਂ ਤੁਹਾਨੂੰ ਚਮਚ ਮਾਰ ਮਾਰ ਕੇ ਇਹਨੂੰ ਕੱਢਣਾ ਪੈਂਦਾ, ਠੀਕ ਹੈ ਜੀ। ਚਮਚ ਦੇ ਨਾਲ ਜਾਂ ਹੱਥ ਨਾਲ ਤੁਸੀਂ ਇਹਨੂੰ ਥੋੜੀ ਮੋਟੀ ਜਾਲੀ ਜਿਹੜੀ ਦੁੱਧ ਵਾਲੀ ਆਪਾਂ ਉਹ ਲੈਂਦੇ ਹੁੰਦੇ ਆ, ਦੁੱਧ ਪਾਉਂਦੇ ਆ ਜਿਹਦੇ ਨਾਲ ਵੱਡੀ ਸਾਰੀ ਛਾਨਣੀ ਹੁੰਦੀ ਆ, ਉਹਦੇ ਵਿੱਚੋਂ ਪੁਣ ਲਿਓ ਤੁਸੀਂ। ਗਰਮੀਆਂ ਦੇ ਵਿੱਚ ਤਾਂ ਇਹ ਬਹੁਤ ਵਧੀਆ ਜੀ ਲਾਉਣਾ, ਬਹੁਤ ਜ਼ਿਆਦਾ ਚੰਗਾ ਲੱਗਦਾ ਆਪਾਂ ਨੂੰ। ਤੁਸੀਂ ਧੁੱਪ ਦੇ ਵਿੱਚ ਜਾਣਾ ਹੈ, ਉਸ ਤੋਂ ਪਹਿਲਾਂ ਵੀ ਤੁਸੀਂ ਇਹਨੂੰ ਲਾ ਕੇ ਜਾਓ ਜ਼ਰੂਰ। ਤੇ ਜੇ ਤੁਸੀਂ ਇਹਨੂੰ ਆਪਣੀਆਂ ਅੱਖਾਂ ਤੇ ਇਸ ਤਰ੍ਹਾਂ ਆਈਜ਼ ਤੇ ਵੀ ਰੱਖੋਗੇ ਨਾ, ਬਹੁਤ ਜ਼ਿਆਦਾ ਵਧੀਆ ਫੀਲ ਹੋਊਗਾ। ਵੈਸੇ ਵੀ ਆਪਾਂ ਜਦੋਂ ਪਾਰਲਰ ਵਗੈਰਾ ਜਾਂਦੇ ਹਾਂ, ਉਹ ਖੀਰਾ ਵਗੈਰਾ ਰੱਖ ਦਿੰਦੀਆਂ ਨੇ ਹਨਾ ਆਪਣੇ ਆਈਜ਼ ਦੇ ਉੱਪਰ, ਤੇ ਬਹੁਤ ਚੰਗਾ ਲੱਗਦਾ ਹੁੰਦਾ ਉਦੋਂ ਵੀ ਆਪਾਂ ਨੂੰ। ਇੰਨੇ ਚਿਰ ਦੇ ਵਿੱਚ ਸਾਰਾ ਖੁਰ ਗਿਆ ਜੀ, ਬਹੁਤ ਥੋੜਾ ਜਿਹਾ ਰਹਿ ਗਿਆ। ਸੋ ਇਸ ਤਰੀਕੇ ਨਾਲ ਤੁਸੀਂ ਇਹਨੂੰ ਯੂਜ਼ ਕਰ ਲਿਓ। ਤੇ ਉਸ ਤੋਂ ਬਾਅਦ ਕੀ ਕਰਨਾ ਤੁਸੀਂ ਇਹਨੂੰ ਇਸ ਤਰ੍ਹਾਂ, ਐ ਨਹੀਂ ਹੈ ਕਿ ਆਪਾਂ ਇਦਾਂ ਹੀ ਛੱਡ ਦਾਂਗੇ, ਇਹਨੂੰ ਸੁੱਕਣ ਦੇਵਾਂਗੇ। 15 ਮਿੰਟ 'ਚ 20 ਮਿੰਟ 'ਚ ਇਹਨੇ ਸੁੱਕ ਜਾਣਾ। ਸੁੱਕਣ ਤੋਂ ਬਾਅਦ ਤੁਸੀਂ ਆਪਣਾ ਫੇਸ ਜਿਹੜਾ ਵਾਸ਼ ਕਰ ਲੈਣਾ, ਤੇ ਉਸ ਤੋਂ ਬਾਅਦ ਇੱਕ ਵਧੀਆ ਜਿਹਾ ਕੋਈ ਸਨਸਕਰੀਨ ਲੋਸ਼ਨ ਜਾਂ ਕੋਈ ਕਰੀਮ ਹੈ ਜਿਹੜੀ ਸਮਰ ਵਾਲੀ, ਉਹ ਲਾ ਲੈਣੀ ਆ। ਆਪਾਂ ਸਨਸਕਰੀਨ ਲੋਸ਼ਨ ਹੈਗਾ ਜਿਹੜਾ, ਉਹ ਵੀ ਤੁਹਾਨੂੰ ਨੈਚੁਰਲੀ ਬਣਾਉਣਾ ਦੱਸਦੇ ਆ, ਅਗਲੇ ਵਲੌਗ ਦੇ ਵਿੱਚ ਤੁਹਾਨੂੰ ਮਿਲੂਗਾ ਉਹ। ਤੇ ਉਸ ਤੋਂ ਬੈਸਟ ਕੋਈ ਸਨਸਕਰੀਨ ਲੋਸ਼ਨ ਨਹੀਂ ਹੋਣਾ ਹੈਗਾ, ਆਪਣਾ ਨੈਚੁਰਲ ਜਿਹੜਾ ਹੋਊਗਾ, ਘਰ ਬਣਾਇਆ ਹੋਊਗਾ, ਤੇ ਉਹ ਵੀ ਮੈਂ ਤੁਹਾਨੂੰ ਦੱਸਦੀ ਆ, ਉਹ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ ਮਿਲੂਗਾ। ਉਸ ਤੋਂ ਬਾਅਦ ਤੁਸੀਂ ਕਿਤੇ ਜਾਣਾ ਹੈ ਨਾ, ਤਾਂ ਸਨਸਕਰੀਨ ਲੋਸ਼ਨ ਹੈ ਜਿਹੜਾ ਉਹ ਜ਼ਰੂਰ ਉਹ ਲਾ ਕੇ ਜਾਣਾ ਹੈ। ਹੋਮਮੇਡ ਲਾਉਂਗੇ ਤਾਂ ਬਹੁਤ ਅੱਛੀ ਗੱਲ ਹੈ, ਕਿਉਂਕਿ ਬਾਕੀ ਤੁਹਾਨੂੰ ਪਤਾ ਹੀ ਹੈ ਜਿਹੜੇ ਰੈਡੀਮੇਡ ਲੈ ਕੇ ਆਉਂਦੇ, ਉਹਦੇ ਵਿੱਚ ਬਹੁਤ ਸਾਰੇ ਕੈਮੀਕਲਸ ਹੁੰਦੇ ਨੇ ਤੇ ਪੂਰਾ ਦਿਨ ਅਸੀਂ ਉਹਨੂੰ ਆਪਣੇ ਫੇਸ ਦੇ ਉੱਪਰ ਲੇਪ ਕੇ ਰੱਖਣਾ ਹੁੰਦਾ ਹੈ ਨਾ। ਤੇ ਲਓ ਜੀ, ਲਗਭਗ ਇਹ ਖਤਮ ਹੀ ਹੋ ਗਿਆ, ਬਹੁਤ ਥੋੜਾ ਜਿਹਾ ਰਹਿ ਗਿਆ ਹੁਣ। ਤੁਸੀਂ ਆਪ ਸੋਚੋ, ਆਪਾਂ ਗਰਦਨ ਵਗੈਰਾ ਤੇ ਸਾਰੇ ਇਹਨੂੰ ਲਾ ਸਕਦੇ ਹਾਂ ਇੱਦਾਂ, ਤੇ ਟੈਨਿੰਗ ਬਿਲਕੁਲ ਨਹੀਂ ਹੋਊਗੀ, ਕਾਲਾਪਣ ਜਿਹੜਾ ਉਹ ਬਿਲਕੁਲ ਨਹੀਂ ਆਊਗਾ ਤੁਹਾਡੇ ਫੇਸ ਤੇ, ਕਿਉਂਕਿ ਇਹਦੇ ਵਿੱਚ ਆਲੂ ਹੈ ਤੇ ਟਮਾਟਰ ਹੈ, ਇਹਨਾਂ ਦਾ ਜਿਹੜਾ ਕਾਲਾਪਨ ਹਟਾਉਣ ਵਾਸਤੇ ਬਹੁਤ ਵਧੀਆ ਰਿਜ਼ਲਟ ਹੈ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਹੌਲੀ ਹੌਲੀ ਕਰਕੇ ਇਹਨੂੰ ਖਤਮ ਕਰ ਦਿੰਦੇ ਹਾਂ। ਇਹ ਤਾਂ ਤੁਹਾਨੂੰ ਬਣਾਉਣਾ ਬਹੁਤ ਈਜ਼ੀ ਹੈ, ਘਰ ਦੇ ਵਿੱਚ ਇਹ ਅੱਜ ਕੱਲ੍ਹ ਸਾਰੀਆਂ ਚੀਜ਼ਾਂ ਆਪਣੇ ਹੁੰਦੀਆਂ ਹੀ ਨੇ, ਤੇ ਤੁਸੀਂ ਬਣਾ ਵੀ ਲਓਗੇ ਤੇ ਇਹਨੂੰ ਤੁਹਾਨੂੰ ਲਾਉਣਾ ਵੀ ਸੌਖਾ, ਕਿਉਂਕਿ ਇੱਕ ਦਿਨ ਬਣਾ ਕੇ ਤੁਹਾਡੇ ਹਫਤਾ 10 ਦਿਨ ਆ ਜਿਹੜੇ ਉਹ ਨਿਕਲ ਜਾਣੇ ਨੇ। ਲਓ ਜੀ, ਖਤਮ ਹੋ ਗਿਆ ਹੁਣ ਇਹ, ਬਹੁਤ ਮਾੜਾ ਜਿਹਾ ਰਹਿ ਗਿਆ ਸੀ, ਹੱਥ 'ਚ ਹੀ ਨਿਕਲਦਾ ਹੁਣ ਉਹ। ਤੇ ਹੁਣ ਮੈਂ ਲਾ ਕੇ ਇਹਨੂੰ ਰੱਖੂੰਗੀ 15-20 ਮਿੰਟ, ਜਿੰਨੀ ਦੇਰ ਇਹ ਸੁੱਕ ਨਹੀਂ ਜਾਂਦਾ। ਉਸ ਤੋਂ ਬਾਅਦ ਆਪਣਾ ਫੇਸ ਆ ਜਿਹੜਾ ਉਹ ਵਾਸ਼ ਕਰ ਲਾਂਗੇ ਤੇ ਕੋਈ ਵੀ ਸਮਰ ਕਰੀਮ ਜਾਂ ਸਨਸਕਰੀਨ ਲੋਸ਼ਨ ਆ ਜਿਹੜਾ ਲਾ ਲਾਂਗੇ। ਲਓ ਜੀ, ਹੁਣ ਮੈਂ ਸੁੱਕਣ ਦੇਣੀ ਆ ਇਹਨੂੰ। ਸੁੱਕਣ ਤੋਂ ਬਾਅਦ ਆਪਾਂ ਫੇਸ ਆਪਣਾ ਵਾਸ਼ ਕਰ ਲਵਾਂਗੇ ਤੇ ਫਿਰ ਕੋਈ ਨਾ ਕੋਈ ਕਰੀਮ ਹੈ ਜਿਹੜੀ ਅਪਲਾਈ ਕਰ ਲਾਂਗੇ ਇਹਦੇ ਉੱਪਰ। ਤੇ ਹੁਣ ਤੁਸੀਂ ਦੇਖੋ ਜੀ, ਇਹ ਆਪਣੀ ਰੈਮਡੀ ਹੈ ਜਿਹੜੀ ਬਹੁਤ ਈਜ਼ੀ ਵਾਲੀ ਰੈਮਡੀ ਹੈਗੀ ਆ, ਇਸ ਤੋਂ ਈਜ਼ੀ ਕੁਝ ਹੋ ਨਹੀਂ ਸਕਦਾ। ਤੇ ਤੁਸੀਂ ਇਹਨੂੰ ਜ਼ਰੂਰ ਬਣਾਉਣਾ ਹੈ ਤੇ ਲਾਉਣਾ ਹੈਗਾ, ਤੇ ਗਰਮੀਆਂ ਦੇ ਵਿੱਚ ਸਨ ਟੈਨ ਤੋਂ ਬਚਣਾ ਹੈ, ਕਾਲੇਪਨ ਤੋਂ ਬਚਣਾ ਹੈ ਤੇ ਪਿਗਮੈਂਟੇਸ਼ਨ ਤੋਂ ਬਚਣਾ ਹੈ। ਤੇ ਜਦੋਂ ਅਨਈਵਨ ਸਕਿਨ ਹੋ ਜਾਂਦੀ ਹੈ ਆਪਣੀ, ਦਾਗ ਧੱਬੇ ਪੈ ਜਾਂਦੇ ਨੇ, ਹਨਾ, ਟੈਨਿੰਗ ਹੋ ਜਾਂਦੀ ਹੈ ਜਦੋਂ, ਉਹਦੇ ਤੋਂ ਬਚਣਾ, ਠੀਕ ਹੈ ਜੀ। ਅਦਰਵਾਈਜ਼ ਇਹ ਤੁਹਾਡੇ ਫੇਸ ਦੇ ਉੱਪਰ ਜੋ ਪਿੰਪਲ ਵਗੈਰਾ ਹੋ ਜਾਂਦੇ ਨੇ, ਉਹਦੇ ਤੋਂ ਵੀ ਤੁਹਾਨੂੰ ਬਚਾ ਕੇ ਰੱਖੂ, ਕਿਉਂਕਿ ਕੂਲਿੰਗ ਇਫੈਕਟ ਬਹੁਤ ਜ਼ਿਆਦਾ ਇਹਦੇ 'ਚ ਤੇ ਕਾਫੀ ਅੱਛਾ ਇਫੈਕਟ ਆਊਗਾ, 100% ਰਿਜ਼ਲਟ ਦਊਗਾ। ਤੁਸੀਂ ਜ਼ਰੂਰ ਇਹਨੂੰ ਯੂਜ਼ ਕਰਿਓ ਸਾਰੀਆਂ ਭੈਣਾਂ। ਵੈਸੇ ਤੁਸੀਂ ਕਰ ਰਹੇ ਹੋ, ਮੈਨੂੰ ਅੱਛਾ ਲੱਗਦਾ ਹੈ, ਬਹੁਤ ਖੁਸ਼ੀ ਮਿਲਦੀ ਹੈ ਕਿ ਤੁਸੀਂ ਯੂਜ਼ ਕਰਦੇ ਹੋ ਔਰ ਮੈਨੂੰ ਰਿਜ਼ਲਟ ਦੱਸਦੇ ਹੋ। ਚਲੋ ਠੀਕ ਹੈ ਜੀ, ਇਹਨੂੰ ਆਪਾਂ ਵਲੌਗ ਨੂੰ ਇੱਥੇ ਹੀ ਖਤਮ ਕਰੀਏ। ਕਾਫੀ ਲੰਬਾ ਹੋ ਗਿਆ ਅੱਜ ਵਲੌਗ ਆਪਣਾ, ਕਿਉਂਕਿ ਵਿੱਚ ਵਿਆਹ ਆ ਗਿਆ, ਵਿਆਹ ਜਾਣ ਦਾ ਥੋੜਾ ਜਿਹਾ ਵਿੱਚ ਐਡ ਹੋ ਗਿਆ। ਸੋ ਆਪਾਂ ਹੁਣ ਵਲੌਗ ਦਾ ਇੱਥੇ ਹੀ ਕਰੀਏ ਐਂਡ ਤੇ ਫਿਰ ਮਿਲਦੇ ਹਾਂ ਕੱਲ ਨੂੰ ਸਨਸਕ੍ਰੀਨ ਲੋਸ਼ਨ ਵਾਲੀ ਵੀਡੀਓ ਲੈ ਕੇ, ਠੀਕ ਹੈ ਜੀ। ਨੈਚੁਰਲੀ ਤੇ ਸਿਰਫ ਦੋ ਚੀਜ਼ਾਂ ਨਾਲ ਆਪਾਂ ਸਨਸਕ੍ਰੀਨ ਲੋਸ਼ਨ ਹੈ ਜਿਹੜਾ ਉਹ ਰੈਡੀ ਕਰਾਂਗੇ।